ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਗੇ। ਇਹ ਮੇਰਾ ਭਤੀਜ ਆ, ਵੀਡੀਓ ਬਣਦੀ ਆ। ਤੇ ਅਸੀਂ ਤਿਆਰੀ ਕਰ ਲਈ ਆ ਅੱਜ ਸਤਿੰਦਰ ਦੇ ਦਾਦਕਿਆਂ ਨੂੰ ਜਾਣ ਦੀ, ਮਤਲਬ ਮੇਰੇ ਆਪ ਦੇ ਸਹੁਰਿਆਂ ਨੂੰ। ਤੇ ਦੋ ਦਿਨ ਹੋਏ ਆ ਜੇ ਸਾਨੂੰ ਆਇਆਂ ਨੂੰ, ਥੋੜੀ ਥਕਾਵਟ ਜੀ ਲਾਹ ਲਈ ਆ ਤੇ ਹੁਣ ਅਸੀਂ ਜਾਣਾ ਆ ਉਧਰ ਨੂੰ। ਤੇ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ। ਤੁਹਾਨੂੰ ਦਿਖਾਉਣੇ ਆ ਨਵਰਾਜ ਸਿੰਘ ਕੀ ਕਰਦਾ ਆ। ਨਵਰਾਜ ਸਿੰਘ ਵੀ ਰੈਡੀ ਹੋ ਗਿਆ ਆ। ਜਾਣਾ ਨਾਲ ਮੇਰੇ? ਨਹੀਂ? ਤੇ ਰੈਡੀ ਹੋ ਕੇ ਤਕਰੀਬਨ ਬਸ ਹੁਣ ਰੋਟੀ ਖਾਣੀ ਆ ਤੇ ਰੋਟੀ ਖਾ ਕੇ ਤੁਰ ਪੈਣਾ ਆ। ਤੇ ਆਹ ਆਵਾਜ਼ ਨੂੰ ਕੌਣ ਕੌਣ ਮਿਸ ਕਰਦਾ ਸੁਣਿਓ। ਜਿਹੜੇ ਜਿਹੜੇ ਮਿਸ ਕਰਦੇ ਪਲੀਜ਼ ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।
ਆ ਮੇਰੇ ਪਿੰਡ।
ਹਾਂ, ਤੇਰਾ ਪਿੰਡ ਕਿਹੜਾ?
Um,
ਓਕੇ, ਆਹ ਪਿੰਡ ਕਿਹੜਾ ਆ?
ਮੈਂ ਨਹੀਂ ਪਤਾ।
ਇਹ ਮੇਰਾ ਪਿੰਡ ਆ, ਇਹ ਤੇਰੇ ਨਾਨਕੇ ਆ।
ਹਾਂ, ਇਹ ਕੀ ਦੂਜਾ ਪਿੰਡ?
ਮੈਂ ਦੱਸਦੀ, ਮੈਂ ਕਿਹਾ ਇਹ ਤੇਰੇ ਨਾਨਕੇ ਆ।
ਮੇਰੇ ਨਾਨਕੇ।
ਜਿਹੜਾ ਮੇਰਾ ਪਿੰਡ ਉਹ ਤੇਰੇ ਨਾਨਕੇ ਤੇ ਜਿਹੜਾ ਪਾਪਾ ਦਾ ਪਿੰਡ ਉਹ ਤੇਰੇ ਦਾਦਕੇ ਆ।
ਮੈਂ ਜਾਣ ਮੇਰੇ ਪਿੰਡ।
ਤੇਰੇ ਪਿੰਡ ਜਾਣਾ ਅਸੀਂ।
Okay.
ਤੇ ਉਹ ਇੰਜੋਏ ਕਰਦਾ ਪਿਆ?
Yeah.
ਤੈਨੂੰ ਕਿਹੜਾ ਬੈਸਟ ਲੱਗਦਾ ਵਾ, ਇਟਲੀ ਬੈਸਟ ਆ ਕਿ ਇੰਡੀਆ ਬੈਸਟ ਆ, ਪੰਜਾਬ?
And ਦੂਜੀ ਦੋ ਹੈ।
ਦੋਵੇਂ ਬੈਸਟ ਆ?
ਹਾਂਜੀ।
ਦੋਨੋਂ ਇੰਜੋਏ ਕਰਦਾ?
ਹਾਂਜੀ।
ਵਧੀਆ ਲੱਗਦਾ ਈ?
ਹਾਂਜੀ।
ਪਿਆਰ ਕਰਦੇ ਸਾਰੇ?
ਹਾਂਜੀ।
ਤਾਂ ਬੈਠ ਕੇ ਬੂਟ ਪਾ ਲਈਏ।
ਬਨਾਨਾ।
ਜਿੱਥੇ ਕਿਥੇ ਡਾਂਸ ਕਰਨ ਲੱਗ ਪਿਆ ਕਰ। ਚੱਲ ਮੁੰਡਾ ਹੋ ਗਿਆ ਰੈਡੀ ਤੇ ਬਸ ਹੁਣ ਜਾਣ ਦੀ ਤਿਆਰੀ ਆ। ਕੱਪੜੇ ਸਾਡੇ ਪੈ ਗਏ ਆ ਟੈਚੀ, ਹੈਨਾ?
ਹਾਂਜੀ।
ਹਾਂਜੀ। ਸਿਰ ਨਹੀਂ ਠਰਦਾ?
ਨਹੀਂ।
ਚੱਲੀਏ ਫਿਰ ਬਾਹਰ?
ਨਹੀਂ, ਮੈਂ ਤੇਰਾ ਕਰਦੀ।
ਹਾਂ, ਕਾਰਟੂਨ ਹਾਈ ਇੰਨੇ ਕਾਰਟੂਨ ਨਹੀਂ ਦੇਖੀਦੇ ਹੁੰਦੇ। ਚੱਲ ਤੇਰਾ ਝੋਲਾ ਰੱਖੀਏ ਵਿੱਚ।
ਇਹ ਕਾਰਟੂਨ।
ਹਾਂ, ਕਾਰਟੂਨ ਦੇਖੀਏ, ਕਾਰਟੂਨ।
ਮੈਂ ਕਾਰਟੂਨ।
ਚਲੋ ਆ ਜਾਓ, ਝੋਲਾ ਰੱਖੀਏ। ਲਓ ਖੁੱਲਾ। ਅਜੇ ਨਹੀਂ ਬੈਠਣਾ।
ਜਾਣਾ ਆ ਕਾਰਟੂਨ। ਕਿੰਨੀ ਸੋਹਣੀ ਧੁੱਪ। ਆ ਜਾ ਟਿੱਡੇ ਵੇ ਟਿੱਡਿਆ। ਆਵਾਜ਼ਾਂ ਸੁਣਦੀਆਂ ਆਸੇ ਪਾਸਿਓਂ, ਟੱਬਰ ਸਾਡੇ ਦੀਆਂ ਰੌਲਾ ਪੈਂਦੇ ਦੀਆਂ। ਮੰਮਾ ਪਾਣੀ ਪੀਣਾ। ਨਵਰਾਜ ਨੂੰ ਗਰਮੀ ਲੱਗਣ ਲੱਗ ਜਾਂਦੀ, ਮੰਮਾ ਪਾਣੀ ਪੀਣਾ। ਸੋ ਚੱਲਦੇ ਆ ਪਿੰਡ ਨੂੰ। ਕੀ ਕਰਦਾ ਨਵਰਾਜ ਆਪਣੀ ਫੈਮਿਲੀ ਨੂੰ ਮਿਲ ਕੇ, ਕੀ ਰਿਐਕਸ਼ਨ ਇਹਦਾ ਦਾਦਕਿਆਂ 'ਚ ਜਾ ਕੇ? ਬਾਕੀ ਰੌਲੇ ਨੂੰ ਇਗਨੋਰ ਕਰਿਓ, ਰੌਲਾ ਇਦਾਂ ਹੀ ਹੁੰਦਾ ਪਿੰਡਾਂ ਦੇ ਵਿੱਚ, ਇੰਨੀ ਸ਼ਾਂਤੀ ਨਹੀਂ ਹੁੰਦੀ ਘਰਾਂ ਬਾਰਾਂ ਦੇ ਵਿੱਚ। ਜੀ ਜਦੋਂ ਇਕੱਠੇ ਹੋਏ ਹੁੰਦੇ ਫਿਰ ਰੌਲਾ ਹੀ ਪਾਉਂਦੇ ਹੁੰਦੇ ਆ। ਹੂੰ ਨਾ ਨਾ ਕੀ ਕਰਦਾ ਮਿੱਠੂ, ਕੀ ਕਰਦਾ? ਲੈ ਗੋਲ ਗੋਲ ਘੁੰਮੀ ਜਾਂਦਾ। ਚਲੋ ਜੀ, ਮਿਲਦੇ ਆ ਉੱਥੇ ਜਾ ਕੇ। ਇੰਡੀਆ ਦੇ ਟੂਲ ਪਲਾਜ਼ੇ ਤੇ ਦੇਖ ਲਓ ਭੀੜਾਂ। ਪੈਸੇ ਲੈ ਲੈਣੇ ਆ ਤੇ ਪਰ ਲੰਘਾਉਣਾ ਉਸੇ ਰੋਡ ਥਾਣੀ ਆ। This is India. ਕੀ ਕਰਦਾ ਨਵਰਾਜ?
ਹਾਂ ਹਾਂ
ਨਵਰਾਜ ਘੁੰਮਦਾ, ਖੁੱਲੀ ਜਗ੍ਹਾ ਦੇਖਦਾ।
ਮੈਂ ਮੈਂ
ਕੀ ਦੇਖਦਾ ਆ? ਆਹ ਕੀ ਹੈ ਨਵਰਾਜ, ਆ ਪਿੱਛੇ ਤੇਰੇ ਹਰਾ ਹਰਾ?
ਅਵੀਟ।
ਹਾਂ, ਕਣਕ ਕਹਿ, ਕਣਕ।
ਕਣਕ।
ਹਾਂ, ਇਹ ਜਿਹੜੀ ਆਪਾਂ ਆਟਾ ਖਾਈਦਾ ਨਾ, ਅੜ ਗਈ ਇਹ। ਜਿਹੜਾ ਆਪਾਂ ਆਟਾ ਖਾਈਦਾ ਨਾ, ਰੋਟੀ ਖਾਈਦੀ ਆ ਜਿਹੜੀ, ਉਹ ਉਹ ਇਹ ਵੱਡੀ ਹੋਣੀ ਆ ਤੇ ਫਿਰ ਇਹਨੂੰ ਕੱਟਣਾ ਆ, ਫਿਰ ਉਹ ਤੋਂ ਵਿੱਚੋਂ ਦਾਣੇ ਨਿਕਲਣੇ, ਫਿਰ ਉਹਦਾ ਆਟਾ ਬਣਨਾ। ਨਾ ਨਵਰਾਜ ਨੇ ਬਸ ਮਿੱਟੀ 'ਚ ਪੈਰ ਮਾਰੀ ਜਾਣੇ, ਹਨਾ ਨਵੇ?
ਹਾਂਜੀ।
ਕੀ ਕਰਦਾ ਪੁੱਤ?
ਮੈਂ
ਬੂਟ ਗੰਦੇ ਹੁੰਦੇ ਇਦਾਂ, ਚਿੱਟੇ ਤੂੰ ਬੂਟ ਪਾਏ ਆ, ਤੂੰ ਗੰਦੇ ਕਰੀ ਜਾਂਦਾ। ਇੱਧਰ ਦੇਖ ਮੇਰੇ ਵੱਲ। ਚੱਲੀਏ ਹੁਣ? ਕਿੱਥੇ ਚੱਲੇ ਆਪਾਂ?
ਮੇਰੇ ਪਿੰਡ।
ਕਿਹੜਾ ਪਿੰਡ?
ਮੇਰੇ
ਤੇਰਾ ਪਿੰਡ ਕਿਹੜਾ ਵਾ? ਪਾਪਾ ਪਾਪਾ ਦਾ ਪਿੰਡ ਕਿਆ ਜਿਹੜਾ?
ਫਾਰਮ।
ਕਿ ਮੈਂ ਆਪਣੇ ਦਾਦਕੇ ਚੱਲਿਆ।
ਦਾ ਚੁੱਲਿਆ।
ਹਾਂ।
ਤੇ ਗੰਡਾ।
ਗੰਦਾ ਫਿਰ ਜੋ ਮਿੱਟੀ 'ਚ ਪੈਰ ਮਾਰੂੰਗਾ ਗੰਦਾ ਹੀ ਹੋਣਾ।
ਮੈਂ ਜਿੰਦਾ ਇੱਥੇ
ਹੂੰ
ਨਹੀਂ ਆਨਾ ਉੱਥੇ ਗੰਡੇ ਬੂਟ ਨਾਲ।
ਇਹ ਸਾਡੇ ਪੰਜਾਬ ਦੀ ਖੂਬਸੂਰਤੀ ਆ, ਜਿਹੜੇ ਮਿਸ ਕਰਦੇ ਦੇਖ ਲਓ ਚੰਗੀ ਤਰ੍ਹਾਂ। ਸੜਕ ਤੇ ਨਹੀਂ ਜਾਣਾ ਪੁੱਤ।
ਮੈਂ ਡਰਟੀ ਹੈ।
ਅੱਛਾ, ਕੀ ਡਰਟੀ ਆ? ਅਸੀਂ ਖੜ ਗਏ ਰਾਹ 'ਚ, ਮੈਂ ਕਿਹਾ ਦੇਖ ਲਈਏ ਕਣਕਾਂ ਹਰੀਆਂ ਭਰੀਆਂ ਵਾ, ਵੀ ਸੋਹਣਾ ਵਿਊ ਹੈਗਾ ਆ, ਤੁਹਾਨੂੰ ਵੀ ਦਿਖਾ ਦਈਏ।